ਲਓ ਜੀ, ਮੈਂ ਤੁਹਾਡਾ ਮਿੱਤਰ ਜੱਬਾਰ ਚੌਧਰੀ, ਤੁਸੀਂ ਦੇਖਦੇ ਪਏ Facts With JC। ਤੁਹਾਨੂੰ ਬੇਨਤੀ ਹੁੰਦੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਚੈਨਲ ਦੀ ਜਿਹੜੀ ਆਪਣਾ ਉਹ ਅੱਗੇ ਤੋਂ ਅੱਗੇ ਜਾਏ, ਰੀਚ ਵਧੇ ਤੇ ਤੁਹਾਡੇ ਤੱਕ ਜਿਹੜੀਆਂ ਸਾਰੀਆਂ ਖਬਰਾਂ ਨੇ ਉਹ ਟਾਈਮੋ ਟਾਈਮ ਵੀ ਪਹੁੰਚਦੀਆਂ ਰਹਿਣ। ਮਾਮਲਾ ਜਿਹੜਾ ਉਹ ਅੱਜ ਥੋੜ੍ਹਾ ਸਾਫ਼ ਕਰਨਾ ਹੈ। ਦੋ ਚੀਜ਼ਾਂ ਤੇ, ਦੋ ਮੁੱਦਿਆਂ ਦੇ ਉੱਤੇ ਇੱਕ ਗੱਲਬਾਤ ਕਰਾਂਗੇ। ਇੱਕ ਤੇ ਜਿਹੜਾ Diljit Dosanjh ਵਾਲਾ ਮੁੱਦਾ ਹੈਗਾ, ਉਹਦੇ ਉੱਤੇ Akal takhat ਨੇ ਜਿਹੜਾ ਉਹਦੇ ਉੱਤੇ ਥੋੜ੍ਹਾ ਜਿਹਾ ਗੱਲਬਾਤ ਕੀਤੀ ਹੈ, ਤੁਹਾਡੇ ਸਾਰਿਆਂ ਦੇ ਸਾਹਮਣੇ, ਉਹ ਤੁਹਾਡੇ ਸਾਹਮਣੇ ਰੱਖਾਂਗਾ ਕਿ ਆਪਣਾ ਭਾਈ ਗਿਆਨੀ ਕੁਲਦੀਪ ਸਿੰਘ ਹੋਰਾਂ ਕੀ ਆਖਿਆ। ਕਿਉਂਕਿ ਤੁਹਾਨੂੰ ਪਤਾ ਸੀ ਜਦੋਂ ਇਹ ਦਿਲਜੀਤ ਨੇ ਜਦੋਂ ਆਪਣਾ Amitabh Bachchan ਦੇ ਜਾ ਕੇ ਪੈਰ ਫੜੇ, ਉਸ ਤੋਂ ਬਾਅਦ ਜ਼ਾਹਿਰ ਹੈ ਹਰ ਗੁਰਸਿੱਖ ਦੇ ਜਿਹੜਾ ਸੀ ਉਹ ਛਾਤੀ ਤੇ ਤੀਰ ਵੱਜੇ, ਤਕਲੀਫ ਹੋਈ। ਬਾਕੀ ਪੂਰੀ ਦੁਨੀਆ ਜਿਵੇਂ ਚਾਹੇ Amitabh Bachchan ਦੇ ਪੈਰ ਫੜੇ ਜਾਂ ਭਾਵੇਂ ਥੱਲੇ ਲੇਟੇ ਜਾਂ ਕੁਛ ਕਰੇ, ਪਰ ਜਦੋਂ ਇੱਕ ਪੱਗ ਬੰਨ੍ਹਣ ਵਾਲਾ, ਕੇਸ ਰੱਖ ਆਪਣਾ, ਜਦੋਂ ਆਪਣਾ ਇੱਕ ਦਸਤਾਰ ਬੰਨ੍ਹ ਕੇ Sikh ਜਿਹੜਾ ਉਹ ਜਦੋਂ ਨਵੰਬਰ ਦੇ ਮਹੀਨੇ ਵਿੱਚ ਜਿਹੜਾ ਕਿ ਸਾਰੀ ਜੋ Sikh genocide ਜਿਹੜਾ ਉਹਦਾ ਸ਼ੋਕ ਦਾ ਮਹੀਨਾ ਜਿਹੜਾ ਹੁੰਦਾ ਹੈ, ਸਾਰੇ ਲੋਕਾਂ ਨੂੰ ਪਤਾ ਹੈ, ਤੇ ਇਸ ਮੌਕੇ ਦੇ ਉੱਤੇ ਜਿਹੜਾ ਆਪਣਾ ਉਸ ਪ੍ਰੋਗਰਾਮ ਨੂੰ ਔਨ ਏਅਰ ਕਰਨਾ ਚੈਨਲ ਦੀ ਤਰਫੋਂ, ਭਾਵੇਂ ਰਿਕਾਰਡ ਬਾਅਦ ਚ ਪਹਿਲੇ ਦਾ ਹੋਇਆ ਹੋਇਆ, ਰਿਕਾਰਡ ਪਹਿਲੇ ਦਾ ਹੋਇਆ, ਪਰ ਹੁਣ ਉਹਨਾਂ ਨੂੰ ਇਸ ਟਾਈਮ ਦੇ ਉੱਤੇ ਔਨ ਏਅਰ ਕਰਨਾ, ਸਕਰੀਨ ਤੇ ਲਿਆਉਣਾ, ਲੋਕਾਂ ਦੇ ਸਾਹਮਣੇ ਆਉਣਾ, ਤੇ ਫਿਰ ਇੱਕ Sikh ਜਿਹੜਾ ਉਹ ਝੁਕਿਆ ਹੋਇਆ ਇੱਕ ਐਸੇ ਬੰਦੇ ਦੇ ਜਿਹਦਾ ਕਿ ਕਿਰਦਾਰ ਜਿਹੜਾ ਉਹ ਟੇਂਟਡ ਹੈ, ਜਿਹਦਾ ਕਿਰਦਾਰ ਮਸ਼ਕੂਕ ਹੈ ਜੈਨੋਸਾਈਡ ਦੇ ਹਵਾਲੇ ਦੇ ਨਾਲ, ਉਹਦੀ ਕੋਈ ਜਾਂਚ ਪਰਖ ਨਹੀਂ ਹੋਈ, ਤੇ ਫਿਰ ਜਿਹੜਾ ਹਰ ਘਰ 'ਚ ਸਿੰਘਾਂ ਦੇ ਹਰ ਬੰਦੇ ਨੇ ਜਿਹਨੇ 84 ਵੇਖੀ ਸੀ, ਜਿਹਨੇ ਉਸ ਟਾਈਮ ਘਟਨਾ ਵਾਪਰਦੀ ਆਪਣੇ ਉੱਤੇ ਸਹੀ, ਗਲਾਂ 'ਚ ਟਾਇਰ ਪਾਏ ਦੇਖੇ ਤੇ ਅੱਗਾਂ ਲੱਗਦੀਆਂ ਦੇਖੀਆਂ, ਬਿਜ਼ਨਸ ਤਬਾਹ ਹੁੰਦੇ ਦੇਖੇ, ਛੋਟੇ ਛੋਟੇ ਬੱਚੇ ਜਦੋਂ ਦੇਖਿਆ ਉਹਨਾਂ ਨੇ, ਕਿਸੇ ਨੇ ਕੋਈ ਮੰਜੀ ਦੇ ਥੱਲੇ ਵੜ ਕੇ ਜਾਨ ਬਚਾਈ, ਕਿਸੇ ਨੇ ਬਾਹਰ ਭੱਜ ਕੇ ਜਾਨ ਬਚਾਈ, ਉਹਨਾਂ ਲੋਕ ਸਾਰਿਆਂ ਕੁਝ ਦੁਬਾਰਾ ਉਹ ਜਿਹੜਾ ਸੀ ਉਹ ਰੀਇਨੈਕਟ ਹੋ ਗਿਆ, ਸਾਰਾ ਕੁਝ ਸਾਹਮਣੇ ਆ ਗਿਆ ਕਿ ਇਹ ਬੰਦਾ ਕੀ ਕਰ ਰਿਹਾ। ਸਾਡੀ ਕੌਮ ਦਾ ਬੰਦਾ ਜਿਹੜਾ ਜਿਹਨੇ ਉਸ ਬੰਦੇ ਦੇ ਸਾਹਮਣੇ ਜਾ ਕੇ ਪੈਰ ਫੜ ਲਿਆ ਜਿਹਨੇ ਸਾਡੇ ਨਾਲ ਧੱਕਾ ਕੀਤਾ। ਇਹ ਜਦੋਂ ਮਾਮਲਾ ਹੋਇਆ ਤੇ ਫਿਰ ਵਿਰੋਧ ਸ਼ੁਰੂ ਹੋਇਆ। ਤੇ ਇਹਦੇ ਉੱਤੇ ਮੈਂ ਹਮੇਸ਼ਾ ਕਹਿੰਦਾ ਕਿ ਜਦੋਂ Sikhs for Justice ਜਿਹੜਾ ਉਹਦੀ ਹਰ ਜਿਹੜਾ ਮੁਤਾਲਬਾ ਹੁੰਦਾ, ਹਰ ਜਿਹੜੀ ਸਟੇਟਮੈਂਟ ਹੁੰਦੀ, ਉਹ ਬਹੁਤ ਹੀ ਲੌਜੀਕਲ ਹੁੰਦੀ, ਬਹੁਤ ਭਾਰੀ ਹੁੰਦੀ, ਬਹੁਤ ਭਰਵੀਂ ਹੁੰਦੀ ਔਰ ਬਹੁਤ ਜਿਹੜੀ ਨਾ ਉਹ ਟਾਈਮਲੀ ਹੁੰਦੀ। ਔਰ ਸਹੀ ਜਿਹੜਾ ਟਾਰਗੇਟ ਹੁੰਦਾ, ਜਿੱਥੇ ਜਾਣੀ ਚਾਹੀਦੀ ਜਾਂ ਜਿਹਨੂੰ ਕਹਿਣਾ ਚਾਹੀਦਾ ਜਾਂ ਜਿਹਨੂੰ ਸੁਣਾਉਣੀ ਚਾਹੀਦੀ, ਉਹਦੇ ਤੱਕ ਹੀ, ਉਹਨੂੰ ਹੀ ਮੁਖਾਤਬ ਕੀਤਾ ਜਾਂਦਾ। ਇਹ ਜ਼ਾਹਿਰ ਹੈ, ਇਹ ਦਿਲਜੀਤ ਵਾਲਾ ਜਿਹੜਾ ਮਾਮਲਾ ਸੀ, ਇਹ ਫੌਰੀ ਤੌਰ ਤੇ Sikhs for Justice ਨੇ ਇਹ ਜਿਹੜੇ ਆਪਣੇ Akal takhat ਦੇ ਜਥੇਦਾਰ ਨੇ, ਭਾਈ ਗਿਆਨੀ ਕੁਲਦੀਪ ਸਿੰਘ ਹੁਰੀ, ਉਹਨਾਂ ਨੂੰ ਉਹਨਾਂ ਦੇ ਨਾਂ ਚਿੱਠੀ ਲਿਖੀ, ਚਿੱਠੀ ਪਾਈ, ਖਤ ਲਿਖਿਆ ਤੇ ਉਹਨਾਂ 'ਚ ਮੰਗ ਕੀਤੀ ਗਈ ਕਿ ਤੁਸੀਂ ਕਿਉਂਕਿ Akal takhat ਤੇ ਬੈਠੇ ਹੋ, ਜਥੇਦਾਰ ਹੋ, ਤੁਸੀਂ ਉੱਥੇ ਸਭਾ ਲਾ ਕੇ ਬੈਠੇ ਹੋ, ਤੇ ਤੁਸੀਂ ਆਪਣੇ ਜਿਹੜਾ ਦਿਲਜੀਤ ਹੈ ਉਹਨੂੰ ਤੁਸੀਂ ਸਮਨ ਕਰੋ, ਉਹਨੂੰ ਬੁਲਾਓ, ਉਹਨੂੰ ਪੁੱਛੋ ਕਿ ਤੇਰੀ ਐਡੀ ਕਿਹੜੀ ਵੇਲਣੇ 'ਚ ਬਾਂਹ ਆਈ ਸੀ, ਕਿਹੜੀ ਐਡੀ ਵੇਲਣੇ 'ਚ ਬਾਂਹ ਆ ਗਈ ਸੀ ਕਿ ਤੁਹਾਡਾ ਜਿਹੜਾ ਤੇਰਾ ਜਾਣਾ ਬੜਾ ਜ਼ਰੂਰੀ ਸੀ, ਉੱਥੇ ਜਾ ਕੇ ਤੇ ਉਹਦੇ ਪੈਰੀਂ ਹੱਥ ਲਾਣੇ ਜ਼ਰੂਰੀ ਸੀ। ਇਹ ਪੁੱਛਣ ਦੀ ਮੰਗ ਕੀਤੀ ਗਈ। ਤੇ ਉਸ ਤੋਂ ਬਾਅਦ ਜ਼ਾਹਿਰ ਹੈ, ਮੈਂ ਤੁਹਾਨੂੰ ਪਹਿਲੇ ਵੀ ਕਹਿ ਚੁੱਕਿਆ ਕਿ ਜਿੱਥੇ ਜਦੋਂ ਸਰਦਾਰ Gurpatwant Singh Pannun ਹੁਰੀ ਕੌਮ ਦੀ ਗੱਲ ਕਰਦੇ ਨੇ, ਤੇ ਇਸ ਵੇਲੇ ਮੈਂ ਜਿਹੜਾ ਦੇਖਦਾ ਪਿਆ ਪੂਰੀ ਕੌਮ ਦੇ ਹਵਾਲੇ ਨਾਲ, ਉਹ ਵਾਹਦ ਬੰਦਾ ਜਿਹੜਾ ਸਵੇਰ ਸ਼ਾਮ ਭੱਜਾ ਫਿਰਦਾ। ਬਹੁਤ ਸਾਰੇ ਲੋਕੀ ਨੇ ਕੰਮ ਕਰਦੇ ਨੇ, ਬਹੁਤ ਸਾਰੀਆਂ ਸੰਗਤਾਂ ਆਪਣੀ ਆਪਣੀ ਜਗ੍ਹਾ ਤੇ ਆਪਣੀ ਆਪਣੀ ਥਾਂ ਦੇ ਉੱਤੇ Khalistan ਦਾ ਨਾਂ ਲੈਂਦੀਆਂ, Khalistan ਦਾ ਕੰਮ ਕਰਦੀਆਂ, ਕੁਝ ਗਿਆਨ ਦਿੰਦੀਆਂ, ਕੁਝ ਆਪਣਾ ਮੀਡੀਆ ਦੇ ਉੱਤੇ ਸਟੇਟਮੈਂਟਸ ਆਉਂਦੇ ਨੇ, ਕੁਝ ਆਪਣੀਆਂ ਤਨਜ਼ੀਮਾਂ ਚਲਾਉਂਦੀਆਂ, ਕੋਈ ਸੰਗਤਾਂ ਚਲਾਉਂਦੀਆਂ, ਕੋਈ ਪ੍ਰਸ਼ਾਦਾ, ਕੋਈ ਲੰਗਰ, ਆਪਣੇ ਆਪਣੇ ਵੱਖ-ਵੱਖ, ਕੋਈ ਤਾਲੀਮ, ਆਪਣੇ ਆਪਣੇ ਜਗ੍ਹਾ ਦੇ ਉੱਤੇ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਕੰਮ ਕਰ ਰਹੇ ਨੇ। ਇਹ ਮੈਂ ਕਿਸੇ ਦਿਨ ਫਿਰ ਕੋਈ ਬੜੀ ਤਫਸੀਲ ਦੇ ਨਾਲ ਇੱਥੇ ਵੀ ਗੱਲ ਕਰਾਂਗੇ ਕਿ ਇਸ ਵੇਲੇ ਕੋਈ ਮੇਰਾ ਖਿਆਲ ਹੈ ਕੋਈ 100-150 ਤਨਜ਼ੀਮਾਂ ਜਿਹੜੀਆਂ ਸਿੱਖਾਂ ਦੀਆਂ ਇਸ ਵੇਲੇ ਜਿਹੜੀਆਂ ਉਹ ਦੁਨੀਆ ਭਰ ਦੇ ਵਿੱਚ ਮੌਜੂਦ ਨੇ, ਤੇ ਸਾਰੇ ਜਿਹੜੇ ਨੇ ਉਹ Khalistan ਦੀ ਗੱਲ ਕਰਦੇ ਨੇ, Khalistan ਦੀ ਗੱਲ ਸਾਰੇ ਕਰਦੇ ਨੇ, ਪਰ ਜਿਹੜੀ Khalistan ਦੀ ਮੰਗ ਤੇ ਗਰਾਊਂਡ ਦੇ ਉੱਤੇ ਜਿਹੜਾ Khalistan ਦਾ ਝੰਡਾ ਚੁੱਕ ਕੇ ਜਿਹੜੇ ਲੋਕ ਖਲੋਤੇ ਨਜ਼ਰ ਆਉਂਦੇ ਨੇ, ਉਹ Sikhs for Justice ਦੇ ਨੇ, ਤੇ ਜਿੱਦਾਂ ਕ੍ਰੈਡਿਟ ਹੋਏ ਉਹਨੂੰ ਦੇਣਾ ਚਾਹੀਦਾ। ਮੈਂ ਬਹੁਤ ਸਾਰੇ ਲੋਕਾਂ ਦੇ ਨਾਲ ਸਭ ਦਾ ਸਤਿਕਾਰ ਕਰਨਾ, ਸਾਰੇ ਲੋਕ, ਮੈਂ ਦੱਸਿਆ ਕਿ ਸਭ ਲੋਕ ਆਪਣੇ Khalistan ਵਾਸਤੇ ਕੰਮ ਕਰ ਰਹੇ ਨੇ, ਨਾਂ ਲੈ ਰਹੇ ਨੇ ਆਪਣੇ ਵੱਖੋ ਵੱਖ ਜਗ੍ਹਾ ਦੇ ਉੱਤੇ, ਪਰ Canada ਦੀ ਸਰਦੀ ਦੇ ਵਿੱਚ, ਠੰਡ ਦੇ ਵਿੱਚ ਜਿਹੜੇ ਬੰਦੇ ਝੰਡੇ ਚੁੱਕ ਕੇ ਜਿਹੜੇ ਖਲੋਂਦੇ ਨੇ, ਇਹ ਇਹਨਾਂ ਦਾ ਵਿਰੋਧ ਕਰਦੇ ਨੇ ਹਿੰਦੁਸਤਾਨੀ ਸਰਕਾਰਾਂ ਦਾ, ਇਹਨਾਂ ਦੇ ਕੌਂਸਲਖਾਨਿਆਂ ਨੂੰ ਸਾਹਮਣੇ ਕਹਿ ਕੇ ਲੈਂਦੇ ਨੇ ਜਨਾਬ ਨੂੰ, ਕਹਿੰਦੇ ਨੇ ਤੁਸੀਂ ਅੱਤਵਾਦੀ ਹੋ, ਟੈਰਰ ਖਾਨੇ ਹੋ। ਤੇ ਉਹ ਅੱਗੇ ਮੈਂ ਤੁਹਾਨੂੰ ਦੱਸਣਾ, ਅੱਜ ਕੱਲ੍ਹ ਜਿਹੜਾ ਉਹ Life certificate ਦਾ ਸਿਲਸਿਲਾ ਸ਼ੁਰੂ ਕੀਤਾ ਹੋਇਆ, ਜਿਹੜੀ ਇੱਥੇ ਹਿੰਦੁਸਤਾਨੀ ਸਰਕਾਰ ਨੇ ਸਿੱਖਾਂ ਨੂੰ ਜ਼ਿੰਦਗੀਆਂ ਦੇਣੀਆਂ ਸ਼ੁਰੂ ਕੀਤੀਆਂ, ਜ਼ਿੰਦਗੀ ਦੇ ਸਰਟੀਫਿਕੇਟ ਦੇਣੇ ਸ਼ੁਰੂ ਕੀਤੇ ਹੋਏ ਨੇ। ਦੇਖੋ ਕੀ ਕੰਮ ਆ ਗਿਆ ਉੱਤੇ। ਕੱਲ ਮੈਂ ਇਹ ਸੁਨੇਹਾ ਲੈ ਲਓ, ਕੱਲ ਮੈਂ ਪੂਰੀ ਤਫਸੀਲ ਦੇ ਨਾਲ ਇੱਕ ਪੂਰੀ ਵੀਡੀਓ ਜਿਹੜੀ ਸਿਰਫ Life certificate ਦੇ ਉੱਤੇ ਉਹ ਕਰਾਂਗੇ ਆਪਾਂ, ਜਿਹਦੇ ਵਿੱਚ ਦੱਸਾਂਗਾ ਕਿ ਕਿਉਂ ਵੰਡ ਰਹੇ ਨੇ, ਕਾਰਨ ਕੀ ਹੈ, ਵਿਰੋਧ ਕੀਤਾ ਜਾਣਾ ਚਾਹੀਦਾ, ਕਿਸ ਚੀਜ਼ ਦਾ ਹੋ ਰਿਹਾ, ਕੀ ਕਰਦੇ ਨੇ ਜਾ ਕੇ ਗੁਰਦੁਆਰਿਆਂ ਵਿੱਚ, ਸਾਰਾ ਕੁਝ ਜਿਹੜਾ ਤੁਹਾਡੇ ਸਾਹਮਣੇ ਮੈਂ ਤਫਸੀਲ ਦੇ ਨਾਲ ਰੱਖਾਂਗਾ। ਅੱਜ ਥੋੜੀ ਜਿਹੀ ਗੱਲ ਸਿਰਫ ਉੱਤੇ ਮੈਂ ਆਖਰ ਤੇ ਕਰਾਂਗਾ ਕਿ ਜਿਹੜਾ 8 ਨਵੰਬਰ ਨੂੰ ਤੁਹਾਨੂੰ ਪਤਾ ਸੈਟਰਡੇ ਵਾਲੇ ਦਿਨ ਜਿਹੜਾ 8 ਨਵੰਬਰ ਨੂੰ ਇਹ ਖਾਲਸਾ ਦੀਵਾਨ ਸੁਸਾਇਟੀ 'ਚ ਜਾ ਰਹੇ ਨੇ ਐਬਸਫੋਰਡ ਦੇ ਉੱਤੇ, ਉੱਥੇ ਜਾ ਕੇ ਇਹਨਾਂ ਨੇ ਕੀ ਕਰਨਾ ਉਹਦੀ ਵੀ ਜਾਣਕਾਰੀ ਸਾਨੂੰ ਮਿਲੀ ਗਰਾਊਂਡ ਦੇ ਉੱਤੋਂ। ਥੋੜ੍ਹੀ ਜਿਹੀ ਗੱਲ ਮੈਂ ਉੱਤੇ ਕਰਾਂਗਾ, ਪਰ ਪਹਿਲੇ ਜਿਹੜਾ ਆਪਣਾ ਭਾਈ ਜਿਹੜੇ ਗਿਆਨੀ ਸਾਹਿਬ ਦਾ ਮੈਂ ਗੱਲ ਕਰ ਰਿਹਾ ਸੀ ਕਿ ਜਿਹੜੇ ਆਪਣਾ ਸਰਦਾਰ Gurpatwant Singh Pannun ਨੇ, ਇਹ ਜਦੋਂ ਗੱਲ ਕਰਦੇ ਨੇ ਤੇ ਇਹਦਾ ਅਸਰ ਹੁੰਦਾ, ਨੋਟਿਸ ਲਿਆ ਜਾਂਦਾ, ਚਾਹੇ ਉਹ ਡੋਨਲਡ ਟਰੰਪ ਨੂੰ ਖਤ ਲਿਖਣਾ ਹੋਵੇ ਉੱਥੋਂ ਵੀ ਜਵਾਬ ਆਉਂਦਾ, ਚਾਹੇ ਜਿਹੜਾ ਆਪਣਾ ਉਹ ਲੈਂਡ ਪੂਲਿੰਗ ਸਕੀਮ ਦੇ ਉੱਤੇ ਭਗਵੰਤ ਮਾਨ ਨੂੰ ਸੁਨੇਹਾ ਹੋਵੇ ਉਹ ਵੀ ਵਾਪਸ ਹੁੰਦੀ ਹੈ, ਤੇ ਜਾਂ ਫਿਰ ਇਹ ਵੇ ਕਿ ਚੜ੍ਹਦੇ Punjab ਦੇ ਜਿਹੜੇ ਜਵਾਨ ਨੇ ਉਹਨਾਂ ਨੂੰ ਮੁਖਾਤਬ ਕਰਨਾ ਹੋਵੇ, ਛਾਪੇ ਲਾਉਣ, ਹਰ ਚੀਜ਼ ਦੇ ਉੱਤੇ ਕੰਮ। ਗੋ ਕਿ ਬਹੁਤ ਮੁਸ਼ਕਲ ਸੰਘਰਸ਼ ਹੈਗਾ ਸਰਦਾਰ Gurpatwant Singh Pannun ਉਹਨਾਂ ਦੀ ਟੀਮ ਦਾ। ਔਰ BC ਵਿੱਚ ਜਿਸ ਤਰ੍ਹਾਂ ਅਸੀਂ ਦੇਖਿਆ ਪਿਛਲੇ 3-4 ਦਿਨ ਤੋਂ ਲਗਾਤਾਰ ਜਿਹੜੇ ਸਿੰਘ ਨੇ, ਮੈਂ ਜ਼ਿਕਰ ਕਰਨਾ ਚਾਹਾਂਗਾ ਭਾਈ ਮਨਜਿੰਦਰ ਸਿੰਘ ਦਾ, ਭਾਈ ਨਰਿੰਦਰ ਸਿੰਘ ਦਾ, ਜਿਹੜੇ ਉੱਥੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜੇ ਨੇ ਸੜਕਾਂ ਤੇ ਖਲੋਤੇ ਨੇ, ਇਹਨਾਂ ਦਾ ਵਿਰੋਧ ਕਰਦੇ ਨੇ, ਇਹਨਾਂ ਦੇ ਆਪਣਾ ਘਿਰਾਓ ਕਰ ਰਹੇ ਨੇ, ਆਪਣਾ ਇਹਨਾਂ ਦੇ ਜਿਹੜੇ ਕੌਂਸਲਖਾਨੇ ਨੇ ਉਹਨਾਂ ਦਾ, ਹਿੰਦੁਸਤਾਨੀ ਸਰਕਾਰਾਂ ਦਾ, ਤੇ ਉਹ ਲੋਕਾਂ ਨੂੰ ਦੱਸ ਰਹੇ ਨੇ ਕਿ ਯਾਰ ਦੇਖੋ ਹਿੰਦੁਸਤਾਨ ਦੀਆਂ ਸਰਕਾਰਾਂ ਜਿਹੜੀਆਂ ਨੇ ਉਹ ਕਿੱਡੇ ਬੁਰੇ ਕੰਮ ਕਰ ਰਹੀਆਂ, ਸਿੱਖਾਂ ਦੇ ਵਿਰੁੱਧ ਕਿਸ ਤਰ੍ਹਾਂ ਕੀ ਕੀ ਨਵੀਂ ਨਵੀਂ ਸਕੀਮ ਲੈ ਕੇ ਆਉਂਦੀਆਂ। ਇਹ Life certificate ਵੀ ਜਿਹੜਾ ਅਸੀਂ ਇਹੀ ਸਕੀਮ ਦਾ ਨਾਂ ਕੱਲ੍ਹ ਪੂਰੀ ਤਰ੍ਹਾਂ ਐਕਸਪੋਜ਼ ਕਰਾਂਗੇ ਆਪਾਂ ਇਹਨਾਂ ਨੂੰ। ਹੁਣ ਕੀ ਕਿਹਾ ਕਿ ਇਹ ਪਹਿਲੇ ਜ਼ਰਾ ਸੁਣੋ ਕਿ ਗਿਆਨੀ ਸਾਹਿਬ ਨੇ ਜਿਹੜਾ ਜਥੇਦਾਰ ਨੇ ਇਹਨਾਂ ਨੇ ਕੀ ਗੱਲ ਕਹੀ।
ਦੇਖੋ, ਉਹਦੇ ਸੰਬੰਧੀ ਮੈਂ ਪਹਿਲਾਂ ਸਟੇਟਮੈਂਟ ਦੇ ਚੁੱਕਾ, ਠੀਕ ਹੈ, ਤੇ ਮੇਰੀ ਉਹੀ ਸਟੇਟਮੈਂਟ ਆ ਕਿ ਉਹ ਠੀਕ ਆ, ਉਹਨਾਂ ਨੇ ਮਾਫੀ ਆਪਣੀ ਇੱਥੇ ਭੇਜੀ, ਉਹਨਾਂ ਨੇ ਕਿਹਾ ਵੀ ਮੈਂ ਨਿਰਦੋਸ਼ ਹਾਂ, ਪਰ ਕੋਈ ਜਾਂਚ ਹੋਈ? ਜਾਂਚ ਕਿਹਨੇ ਕਰਨੀ ਆ? ਸਰਕਾਰਾਂ ਨੇ ਤੇ ਏਜੰਸੀਆਂ ਨੇ। ਜਾਂਚ ਹੋਣ ਤੋਂ ਬਾਅਦ ਜੇ ਕੋਈ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੁੰਦਾ, ਫਿਰ ਤੇ ਆਪਾਂ ਕਿਸੇ ਨੂੰ ਬੇਕਸੂਰ ਕਹਿ ਸਕਦੇ ਹਾਂ, ਪਰ ਜਿਹੜੀ Sikh ਚੇਤਨਾ ਵਾ, Sikh ਚੇਤਨਾ ਉਹਨਾਂ ਨੂੰ ਬੇਕਸੂਰ ਨਹੀਂ ਮੰਨਦੀ। ਔਰ Sikh ਚੇਤਨਾ ਜਿਹੜੀ ਬੜੀ ਪਰਪੱਕ ਆ, ਜਿਹਨੇ ਵੀ ਸਾਡੇ ਨਾਲ ਧੱਕਾ ਕੀਤਾ, ਜਿਹਨੇ ਵੀ ਸਾਡੇ ਨਾਲ ਬੇਇਨਸਾਫੀ ਕੀਤੀ, ਸਿੱਖਾਂ ਨੇ ਉਹਨਾਂ ਦੇ ਨਾਮ ਜਿਹੜੇ ਆ ਦਿਲਾਂ ਤੇ ਲਿਖੇ ਹੋਏ ਆ। ਹਾਂ, ਇਥੋਂ ਕੋਈ ਦੁਨਿਆਵੀ ਅਦਾਲਤ ਤੋਂ ਬਚ ਜੇ, ਦੁਨਿਆਵੀ ਸਰਕਾਰਾਂ ਤੋਂ ਬਚ ਜੇ, ਉਹ ਵੱਖਰੀ ਗੱਲ ਆ, ਪਰ ਸਿੱਖਾਂ ਦੀ ਨਜ਼ਰ ਦੇ ਵਿੱਚ ਉਹ ਬੰਦਾ ਦੋਸ਼ੀ ਆ ਜਿਹਦਾ ਕਿਸੇ ਵੀ ਤਰੀਕੇ ਦੇ ਨਾਲ ਜਦੋਂ ਸਾਡੀ ਨਸਲਕੁਸ਼ੀ ਹੋਈ ਉਹਦਾ ਯੋਗਦਾਨ ਇੱਥੇ ਹੈਗਾ। ਬਾਕੀ ਮੈਂ ਤੇ ਇਹ ਵੀ ਸਮਝਦਾ, ਇਹ ਬੜੀ ਵੇਖੋ ਇੱਕ ਦਰਦਨਾਕ ਜਿਹੀ ਗੱਲ ਆ ਨਾ, ਜਿਹੜੇ ਬੰਦੇ ਨੇ ਕਿਹਾ ਉਦੋਂ ਪ੍ਰਧਾਨ ਮੰਤਰੀ ਨੇ ਕਿ ਜਬ ਬੜਾ ਪੇੜ ਗਿਰਤਾ ਹੈ ਤਾਂ ਧਰਤੀ ਹਿਲਤੀ ਹੈ, ਰਾਜੀਵ ਗਾਂਧੀ ਨੇ ਕਿਹਾ ਹੈ। ਉਹਦੇ ਨਾਮ ਦੇ ਉੱਤੇ Punjab ਦੇ ਵਿੱਚ ਕਾਨੂੰਨ ਯੂਨੀਵਰਸਿਟੀ ਆ, ਜਿਹਨੇ ਕਾਨੂੰਨ ਦੀਆਂ ਧੱਜੀਆਂ 1984 ਦੇ ਵਿੱਚ ਖੁੱਲੀਆਂ ਉਡਾਈਆਂ ਤੇ ਸਾਡੇ ਗਲਾਂ 'ਚ ਟਾਇਰ ਪਾਏ ਗਏ, ਉਹਦੇ ਨਾਮ ਦੇ ਉੱਤੇ ਇੱਥੇ ਰਾਜੀਵ ਗਾਂਧੀ ਯੂਨੀਵਰਸਿਟੀ ਜਿਹੜੀ ਲਾ ਯੂਨੀਵਰਸਿਟੀ ਆ, ਉਹ ਸਿੱਖਾਂ ਦਾ ਮੂੰਹ ਤੇ ਚਿੜਾਉਂਦੀ ਚਿੜਾਉਂਦੀ ਆ, ਦੁਨੀਆ ਦੇ ਹਰ ਇਨਸਾਫ ਪਸੰਦ ਬੰਦੇ ਦਾ ਮੂੰਹ ਚਿੜਾਉਂਦੀ ਆ। ਇਸ ਕਰਕੇ ਇਹਦਾ ਨਾਮ ਜਿਹੜਾ ਬਦਲ ਦੇਣਾ ਚਾਹੀਦਾ, ਇਹਦਾ ਨਾਮ ਇਹ ਨਹੀਂ ਚਾਹੀਦਾ।
ਇਹ ਜਨਾਬ ਇਹ ਇੱਕ ਗੱਲ ਤੇ ਸਾਫ਼ ਹੋ ਗਈ ਕਿ ਭਾਈ ਪੰਨੂ ਹੋਰਾਂ ਨੇ ਜਾਂ Sikhs for Justice ਨੇ ਜਿਹੜੀ ਮੰਗ ਕੀਤੀ ਸੀ ਉਹ Akal takhat ਤੱਕ ਪਹੁੰਚ ਗਈ, ਉਹਦਾ ਨੋਟਿਸ ਲਿਆ ਗਿਆ, ਉਹਨੂੰ ਐਕਨੋਲਜ ਕੀਤਾ ਗਿਆ। ਦੂਜੀ ਹੁਣ ਗੱਲ ਰਹੀ ਦੋ ਬੰਦੇ ਨੇ, ਇੱਕ Amitabh Bachchan ਹੈ, ਇੱਕ Diljit Dosanjh ਹੈ। Amitabh Bachchan ਦੇ ਹਵਾਲੇ ਨਾਲ ਤੇ ਬੜੀ ਕਲੀਅਰਲੀ ਜਿਹੜੀ ਆਪਣਾ ਗਿਆਨੀ ਸਾਹਿਬ ਨੇ ਕਹਿ ਦਿੱਤਾ ਕਿ ਉਹਨੇ ਦੱਸਿਆ ਗਿਆ ਕਿ ਉਹਨੇ ਮਾਫੀ ਮੰਗੀ, ਚਿੱਠੀ ਲਿਖੀ Akal takhat ਦੇ ਨਾਂ, ਜਿਹਦੇ ਵਿੱਚ ਉਹਨੇ ਆਪਣੀਆਂ ਸਫਾਈਆਂ ਪੇਸ਼ ਕੀਤੀਆਂ। ਮਾਫੀ ਕੀ ਮੰਗੀ, ਉਹਨੇ ਸਫਾਈਆਂ ਪੇਸ਼ ਕੀਤੀਆਂ। ਉਹਨੇ ਕਿਹਾ ਜੀ ਕਿ ਨਹੀਂ, ਮੈਂ ਇਹ ਕਨਫਿਊਜ਼ਨ ਹੈ, ਗਲਤਫਹਿਮੀ ਹੈ, ਮੈਂ ਨਹੀਂ ਕੁਝ ਵੀ ਕਿਹਾ, ਜੋ ਕੁਝ ਮੇਰੇ ਬਾਰੇ ਕਿਹਾ ਗਿਆ, ਮੈਂ ਇਸ ਤਰ੍ਹਾਂ ਦੇ ਕੰਮ ਨਹੀਂ ਕੀਤੇ, ਮੈਨੂੰ ਮਾਫ ਕਰ ਦਿਓ। ਪਰ ਗਿਆਨੀ ਸਾਹਿਬ ਨੇ ਤੁਸੀਂ ਸੁਣ ਲਿਆ, ਉਹਨੇ ਕਿਹਾ ਜੀ ਕਿ ਕਿਤੇ ਇਨਕੁਆਇਰੀ ਹੋਈ ਨਹੀਂ, ਕਿਤੇ ਕੋਈ ਤਫਤੀਸ਼ ਹੀ ਨਹੀਂ ਹੋਈ ਤੇ ਅਸੀਂ ਕਿਸ ਤਰ੍ਹਾਂ ਮਾਫ ਕਰ ਦਈਏ, ਕਿਸ ਤਰ੍ਹਾਂ ਮੰਨ ਲਈਏ ਕਿ Amitabh Bachchan ਜੋ ਕਹਿ ਰਿਹਾ ਠੀਕ ਕਹਿ ਰਿਹਾ। ਇਸ ਵਾਸਤੇ ਉਹਦੀ ਤੇ ਕੋਈ ਮਾਫੀ ਹੈ ਨਹੀਂ, ਉਹਦੇ ਵਾਸਤੇ ਤਾਂ ਬਿਲਕੁਲ ਉਹੀ ਸਟੇਟਸ ਕੋ, ਜਿੰਨਾ ਚਿਰ ਕੋਈ ਇਨਵੈਸਟੀਗੇਸ਼ਨ ਨਹੀਂ ਹੋ ਜਾਂਦੀ ਔਰ ਜਦੋਂ ਕੋਈ ਸਟੇਟ ਨਹੀਂ ਬਣ ਜਾਂਦੀ Khalistan ਦੀ ਤੇ ਉਹ ਕਿਤੇ ਮੁਨਾਸਬ ਫੋਰਮ ਦੇ ਉੱਤੇ ਜਾ ਕੇ ਤਫਤੀਸ਼ ਕਰਕੇ ਉਹਦੀ ਸਜ਼ਾ ਜਿਹੜੀ ਕੋਈ ਉਹ ਆਪਣਾ ਉਹ ਤਜਵੀਜ਼ ਨਹੀਂ ਕਰਦੀ, ਉਸ ਵਕਤ ਤੱਕ Amitabh Bachchan ਦਾ ਮਾਮਲਾ ਤੇ ਉੱਥੇ ਦਾ ਉੱਥੇ, ਕਿਉਂਕਿ ਉਹ ਗੁਰਸਿੱਖ ਹੈ ਨਹੀਂ, ਦੂਸਰੇ ਧਰਮ ਦਾ ਬੰਦਾ, ਤੇ ਉਹਨੂੰ Akal takhat ਜਿਹੜਾ ਉਹ ਬੁਲਾ ਨਹੀਂ ਸਕਦਾ। ਉਹ ਦੂਸਰੀ ਸਰਕਾਰ ਨਹੀਂ, ਇੱਕ ਸਟੇਟ ਨਹੀਂ ਹੈ, ਇਸ ਵਾਸਤੇ ਉਹ ਤੇ ਸਮਨ ਨਹੀਂ ਕਰ ਸਕਦੀ। ਹੁਣ ਗੱਲ ਰਹਿ ਗਈ Diljit Dosanjh ਦੀ। Diljit Dosanjh ਨੂੰ ਜਿਹੜਾ ਬਿਲਕੁਲ ਉਹਦਾ ਨੋਟਿਸ ਲਿਆ ਗਿਆ ਤੇ ਸਾਡੇ ਕੋਲ ਜਿਹੜੀ ਖਬਰ ਆ ਰਹੀ ਹੈ, ਜਾਣਕਾਰੀ ਤੁਹਾਨੂੰ ਮੈਂ ਦੇ ਦਿਆਂ ਬ੍ਰੇਕਿੰਗ ਨਿਊਜ਼ ਦੇ ਤੌਰ ਤੇ ਉੱਤੇ। ਮੈਂ ਜਿਹੜਾ ਪਤਾ ਕੀਤਾ Akal takhat ਦੇ ਸੋਰਸ ਦੇ ਉੱਤੇ, ਉਹਨਾਂ ਨੇ ਕਿਹਾ ਜੀ ਕਿ ਇਸ ਮੁੱਦੇ, ਇਸ ਬੈਠਕ ਵਿੱਚ ਜਿਹੜਾ ਉਹ ਵਿਚਾਰ ਇਸ ਮਾਮਲੇ ਤੇ ਨਹੀਂ ਹੋਇਆ। ਜਿਹੜੀ ਅਗਲੀ ਆਪਣਾ ਬੈਠਕ ਹੋਣੀ ਹੈ, ਤੁਹਾਨੂੰ ਪਤਾ ਕਿ ਹਰ 15 ਦਿਨ ਦੇ ਬਾਅਦ ਜਿਹੜੀ ਇੱਕ ਬੈਠਕ ਹੁੰਦੀ ਹੈ, ਪੰਜ ਜਿਹੜੇ ਆਪਣਾ ਜਥੇਦਾਰ ਨੇ ਉਹਨਾਂ ਦੇ, ਫਿਰ ਮੁੱਖ ਜਿਹੜੇ ਜਥੇਦਾਰ ਨੇ ਉਹਨਾਂ ਦੀ ਸਦਾਰਤ ਵਿੱਚ Akal takhat ਦੇ, ਜਿਹਦੇ ਵਿੱਚ ਕੌਮ ਦੇ ਮੁਖ਼ਤਲਿਫ ਕਿਸਮ ਦੇ ਮੁੱਦੇ ਜਿਹੜੇ ਨੇ ਉਹ ਸਾਹਮਣੇ ਆਉਂਦੇ ਨੇ, ਉਹ ਕੁਝ ਫੈਸਲੇ ਡਿਸੀਜਨ ਹੁੰਦੇ ਨੇ। ਅਗਲੀ ਜਿਹੜੀ ਆਪਣਾ ਬੈਠਕ ਹੋਣੀ ਹੈ ਉਹਦੇ ਵਿੱਚ ਜਿਹੜਾ Diljit Dosanjh ਦਾ ਉਹਦਾ ਮੁੱਦਾ ਪ੍ਰੋਪਰ ਉਹਨੂੰ ਸਮਨ ਕਰਨ ਦਾ ਜਿਹੜਾ ਉਹ ਸਾਹਮਣੇ ਆਏਗਾ। ਫਿਰ ਜਿਹੜੀ ਸਾਡੀ ਸੋਰਸਸ ਨੇ, ਜਿਹੜੇ ਮੇਰੇ ਫਿਲਹਾਲ ਦੀ ਜਿਹੜੀ ਖਬਰ ਆਈ ਉਹ ਇਹੀ ਤੁਸੀਂ ਲਿਖਿਆ ਕਿ ਠੀਕ ਹੈ ਜੀ, ਉਹਨੇ ਕਿਹਾ ਜੀ ਕਿ ਆਪਣਾ ਜਿਹੜਾ ਇਹਨੂੰ ਜਿਹੜਾ ਕੀ ਕਹਿੰਦੇ ਨੇ ਇਹਦਾ ਬਾਈਕਾਟ ਜਿਹੜਾ ਉਹ ਹੋਣਾ ਚਾਹੀਦਾ Diljit Dosanjh ਦਾ, ਕਿਉਂਕਿ ਇਹ ਚੰਗੀ ਗੱਲ ਨਹੀਂ। ਮੈਂ ਖੁਦ ਵੀ ਜ਼ਾਤੀ ਤੌਰ ਦੇ ਉੱਤੇ ਵੀ ਭਾਈ ਦਿਲਜੀਤ ਦਾ ਮੈਂ ਵੀ ਫੈਨ ਹਾਂ, ਉਹਦੀਆਂ ਫਿਲਮਾਂ ਦੇਖੀਆਂ, ਜ਼ਬਰਦਸਤ ਕਿਸਮ ਦੇ ਗਾਣੇ ਵੀ ਸੁਣੀਦੇ, ਉਹਦਾ ਮਿਊਜ਼ਿਕ ਵੀ ਹੁੰਦਾ ਅੱਛਾ, ਸਭ ਕੁਝ ਅੱਛਾ ਹੈ। ਪਰ ਮੇਰਾ ਵੀ ਦਿਲ ਟੁੱਟਿਆ, ਮੈਨੂੰ ਵੀ ਤਕਲੀਫ ਹੋਈ ਕਿ ਜਦੋਂ ਪੂਰੀ ਕੌਮ, Sikh ਕੌਮ ਜਿਹੜੀ ਕਹਿ ਰਹੀ ਹੈ ਕਿ ਉਹਦੀ ਦਿਲ ਆਜ਼ਾਰੀ ਹੋਈ ਹੈ, ਇਹ ਕੰਮ ਨਹੀਂ ਸੀ ਕਰਨਾ ਚਾਹੀਦਾ, ਜਾਂ ਕਮ ਸੇ ਕਮ ਉਸ ਤੋਂ ਬਾਅਦ ਜਿਹੜੀ ਰਿਕੁਐਸਟਾਂ ਕੀਤੀਆਂ, ਮੁਤਾਲਬੇ ਆਏ ਕਿ ਚਲੋ ਯਾਰ ਆਸਟ੍ਰੇਲੀਆ ਵਾਲੇ ਜਿਹੜੇ ਕਨਸਰਟ ਨੇ ਤੂੰ ਉਹ ਹੀ ਥੋੜਾ ਜਿਹਾ ਮੁਲਤਵੀ ਕਰ ਲੈ। ਮਨਸੂਖ ਕਰਨ ਨੂੰ ਤਾਂ ਕੋਈ ਵੀ ਨਹੀਂ ਕਹਿ ਰਿਹਾ, ਤੇਰਾ ਕੰਮ ਹੈ, ਤੈਨੂੰ ਪੈਸੇ ਕਮਾਣੇ, ਤੇਰੀ ਰੋਜ਼ੀ ਰੋਟੀ ਹੈ, ਤੇਰੀ ਜ਼ਿੰਦਗੀ ਹੈ, ਉਤੋਂ ਤਾਂ ਤੈਨੂੰ ਕੋਈ ਨਹੀਂ ਰੋਕਣ ਲੱਗਿਆ। ਪਰ ਇਹ ਜਿਹੜੇ ਸੋਗ ਦੇ ਦਿਨ ਸੀ, ਜਿਹੜੇ 10-15 ਦਿਨ ਨਵੰਬਰ ਦੇ ਪਹਿਲੇ ਹੁੰਦੇ, ਇਹਨਾਂ ਨੂੰ ਚਲੋ ਬੁਲਾ ਲੈ ਤੇ ਤੂੰ ਅੱਗੇ ਲੈ ਜਾ ਮੁਲਤਵੀ ਕਰਕੇ, ਤਰੀਕਾਂ ਹੀ ਨੇ ਨਾ, ਫਿਰ ਤੇ ਕਿਹੜਾ ਕੋਈ ਨੱਠ ਚੱਲਿਆ ਕਿਤੇ, ਤੂੰ ਵੀ ਇੱਥੇ ਹੀ ਹੈ, ਤੇਰੇ ਗਾਣੇ ਵੀ ਇੱਥੇ ਨੇ, ਲੋਕੀ ਵੀ ਇੱਥੇ ਨੇ, ਆਉਣ ਵਾਲੇ ਵੀ ਇੱਥੇ ਨੇ, ਤੇਰੇ ਕਨਸਰਟ 'ਚ ਲੋਕਾਂ ਨੇ ਆਉਣਾ ਵੀ ਆਉਣਾ। ਪਰ ਤੂੰ ਜਿਹੜਾ ਉੱਥੇ ਕੀ ਕਹਿੰਦੇ ਨੇ ਕਹਿੰਦੇ ਨੇ ਪੂਰੀ ਸੰਗਤ ਨੂੰ, ਪੂਰੀ ਸਿੱਖੀ ਨੂੰ, ਸਿੱਖਾਂ ਨੂੰ ਜਿਹੜਾ ਤੂੰ ਆਨਰ ਨਹੀਂ ਕੀਤਾ, ਇਹਦੀ ਮੈਨੂੰ ਦੁੱਖ ਹੈ, ਇਹ ਮੈਨੂੰ ਤਕਲੀਫ ਹੈ। ਹੁਣ ਜਿਹੜੇ Sikh ਭਰਾ ਨੇ ਉਹ ਕਹਿ ਰਹੇ ਨੇ ਕਿ ਜ਼ਮੀਰ ਮਰਿਆ ਹੋਇਆ ਦਿਲਜੀਤ ਦਾ ਸਿੱਖੀ ਦੇ ਹਵਾਲੇ ਨਾਲ, ਯਕੀਨਨ ਮਰਿਆ ਹੋਇਆ। ਉਹ ਆਪਣੀ ਤੌਰ ਤੇ ਸਮਝਦਾ ਕਿ ਮੈਂ ਪਤਾ ਨਹੀਂ ਮੈਂ ਠੀਕ ਹਾਂ। ਉਹ ਹਰ ਚੀਜ਼ ਨੂੰ ਲੈਂਦਾ ਉਸ ਤਰ੍ਹਾਂ ਹੀ ਜਿਸ ਤਰ੍ਹਾਂ ਜੀ ਕਿ ਮੈਂ ਜਿਹੜਾ ਸ਼ਾਇਦ ਮੇਰੀ ਫਿਲਮ ਦੀ ਵਜ੍ਹਾ ਨਾਲ ਕਰਦੇ ਪਏ ਨੇ, ਕੰਟਰੋਵਰਸੀ ਜਨਰੇਟ ਹੋਏਗੀ, ਮੈਂ ਫਿਰ ਅੱਗੇ ਵਧਾਂਗਾ, ਫਿਲਮ ਕਾਮਯਾਬ ਹੋ ਜਾਏਗੀ। ਚਾਰ ਟਕਿਆਂ ਪੈਸਿਆਂ ਵਾਸਤੇ ਗੱਲ ਕਰ ਰਿਹਾ ਹੋਗਾ। ਲੇਕਿਨ ਇਹ ਜਿਹੜਾ ਮਾਮਲਾ, ਇਹ ਪੈਸਿਆਂ ਪੂਸਿਆਂ ਤੋਂ ਜ਼ਰਾ ਥੋੜ੍ਹਾ ਜਿਹਾ ਉੱਤੇ ਦੀ ਗੱਲ ਹੈਗੀ। ਦਿਲਜੀਤ ਨੂੰ ਵੀ ਪਤਾ ਹੈ ਅੰਦਰੋਂ। ਪਰ ਇਹ ਜਿਹੜੇ ਇਸ ਤਰ੍ਹਾਂ ਦੇ ਜਿਹੜੇ ਲੋਕ ਹੁੰਦੇ ਨੇ, ਜਿਹੜੇ ਇਸ ਤਰ੍ਹਾਂ ਦੇ ਆਪਣਾ ਜਿਹੜੇ ਹੁੰਦੇ ਨੇ ਅਭਿਨੇਤਾ ਵਗੈਰਾ, ਐਕਟਰਸ ਵਗੈਰਾ, ਸੈਲੀਬ੍ਰਿਟੀ ਵਗੈਰਾ, ਉਹ ਆਪਣੇ ਜਿਹੜੇ ਕੀ ਕਹਿੰਦੇ ਨੇ ਆਪਣੇ ਮੈਨੇਜਰਸ ਨੇ ਜਿਹੜੇ ਉਹਨੂੰ ਮੈਨੇਜ ਕਰ ਰਹੇ ਹੁੰਦੇ ਨੇ, ਪੈਸੇ ਪੂਸੇ ਬਿਜ਼ਨਸਮੈਨਾਂ ਦੇ, ਉਹਨਾਂ ਦੇ ਆਧਾਰ ਤੇ ਚੱਲਦੇ ਨੇ, ਉਹਨਾਂ ਦੇ ਕਹਿਣ ਤੇ ਚੱਲਦੇ ਨੇ। ਉਹ ਜਿਵੇਂ ਦੀ ਸਲਾਹ ਮੱਤ ਦਿੰਦੇ ਨੇ ਪੁੱਠੀਆਂ, ਉਸ ਤਰ੍ਹਾਂ ਦੀ ਕਰਦੇ ਰਹਿੰਦੇ ਨੇ। ਇਹ ਸਿਰਫ ਐਕਟਰ ਹੁੰਦੇ ਨੇ ਤੇ ਐਕਟਿੰਗ ਹੀ ਕਰਦੇ ਸਾਰੀ ਜ਼ਿੰਦਗੀ। ਆਪਣੀ ਜ਼ਾਤੀ ਤੌਰ ਦੇ ਉੱਤੇ ਨਾ ਕੋਈ ਸੋਚ ਪ੍ਰਵਾਨ ਚੜ੍ਹਦੀ ਇਹਨਾਂ ਦੀ, ਨਾ ਕੋਈ ਸੋਚ ਹੁੰਦੀ ਹੈ, ਨਾ ਕੋਈ ਕੰਮ ਕਰਦੇ। ਹੁਣ ਵੀ ਲੋਕਾਂ ਦੇ ਹੱਥਾਂ 'ਚ ਖੇਲ ਰਹੇ ਨੇ, ਲੋਕੀ ਇਹਨਾਂ ਤੋਂ ਪੈਸੇ ਕਮਾਉਂਦੇ ਨੇ, ਇਹਨਾਂ ਨੂੰ ਦਿਖਾ ਕੇ ਕਨਸਰਟ ਦੇ ਉੱਤੇ ਬਾਕੀ ਕਰਕੇ। ਇਹ ਵੀ ਇਹਨਾਂ ਦਾ ਵੀ ਰੋਜ਼ ਰੋਜ਼ ਚੱਲੀ। ਪਰ ਹੁਣ ਦਿਲਜੀਤ ਨੂੰ ਜਿਹੜਾ ਥੋੜ੍ਹਾ ਜਿਹਾ ਇਹ ਦਿਨ ਵਲਾ ਲੈਣੇ ਚਾਹੀਦੇ ਸੀ, ਇਹ ਵੀ ਮੈਂ ਵੀ ਕਹਿੰਦਾ, ਮੈਨੂੰ ਵੀ ਗੁੱਸਾ ਹੈ, ਮੈਂ ਵੀ ਕਹਿੰਦਾ ਕਿ ਕਮ ਸੇ ਕਮ ਅਗਰ ਜਦੋਂ ਸਾਰੇ ਲੋਕ ਕਹਿ ਰਹੇ ਹੋਣ, ਪੂਰੀ ਕੌਮ ਕਹਿ ਰਹੀ ਹੋ ਯਾਰ ਦਫਾ ਕਰ ਸੁੱਤੇ। ਦੇਖੋ ਨਾ ਜੈਨੋਸਾਈਡ ਦਾ ਮਾਮਲਾ ਨਵੰਬਰ 'ਚ ਸਾਡੇ ਨਾਲ ਕੀ ਹੋਇਆ, ਧੱਕਾ ਕਿਤਨਾ ਕੀਤਾ, ਕਮ ਸੇ ਕਮ 10-15 ਦਿਨ ਵੈਸੇ ਬੰਦਾ ਕਹਿੰਦਾ ਵੱਡਾ ਬਣਦਾ ਬੰਦਾ। ਦਿਲਜੀਤ ਨੇ ਇਸ ਤੋਂ 4 ਗੁਣਾ ਵੱਡਾ ਬਣ ਜਾਣਾ ਸੀ ਸਿਰਫ ਇਹ ਗੱਲ ਕਹਿ ਕੇ ਕਿ ਯਾਰ ਮੈਂ 15 ਦਿਨ ਜਿਹੜੇ ਦਸੰਬਰ ਦੇ ਮੈਂ ਵੀ ਸੋਗ ਮਨਾਉਣਾ, ਮੈਂ ਕਿਤੇ ਨਹੀਂ ਜਾਂਦਾ, ਮੈਂ ਆਨਰ ਕਰਨਾ ਰਿਕੁਐਸਟ ਸਾਰੇ ਸਿੱਖਾਂ ਦੀ ਤੇ ਮੈਂ ਇਹ ਕਨਸਰਟ ਆਪਣੇ ਅੱਗੇ ਲੈ ਜਾਂਦਾ। ਕੀ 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 ਫਰਕ ਪੈ ਜਾਣਾ ਸੀ? ਤੇਰੇ ਪੈਸੇ ਤੇ ਉਹੀ ਟਿਕਟਾਂ ਤੇਰੀਆਂ ਵਿਕੀਆਂ ਸੀ, ਉਹੀ ਪੈਸੇ ਤੇਰੇ ਆ ਜਾਣੇ ਸੀ, ਲੋਕਾਂ ਨੇ ਫਿਰ ਆ ਜਾਣਾ ਸੀ। ਪਰ ਇਹ ਜਿਹੜਾ ਹੁਣ ਸੋਗ ਦੇ ਵਿੱਚ ਨੱਚ ਟੱਪ ਕੇ ਤੇ ਗਾਣੇ ਗਾਓ ਤੇ ਡਾਂਸ ਕਰਕੇ, ਇਹ ਥੋੜ੍ਹਾ ਜਿਹਾ ਜ਼ਰਾ ਬੈਡ ਫੀਲਿੰਗ ਆਈ ਏ ਤੇ ਆਈ ਏ ਸਾਰੇ ਟੱਬਰ ਨੂੰ ਦੱਸ। ਉਹ ਖੈਰ ਉਹ ਗੱਲ ਆਪਣਾ ਮੈਂ ਜਿਹੜੀ ਤੁਹਾਨੂੰ ਖਬਰ ਦੱਸ ਰਿਹਾ ਸੀ, ਜਿਹੜੀ ਖਬਰ ਦੱਸ ਰਿਹਾ ਸੀ ਉਹ ਇਹ ਸੀ ਕਿ ਅਗਲੀ ਜਿਹੜੀ ਉਹ ਆਪਣਾ ਇਹਦਾ ਇਕੱਠ ਹੋਣਾ ਹੈ Akal takhat ਦੇ ਉੱਤੇ, ਉਹਦੇ ਵਿੱਚ Diljit Dosanjh ਨੂੰ ਬੁਲਾਇਆ ਜਾਏਗਾ ਤੇ ਇਹਦੇ ਕੋਲ ਜਵਾਬ ਤਲਬੀ ਲਈ ਜਾਏਗੀ ਤੇ ਜਿਹੜੀ ਸਾਡੀ ਮਾਮਲਾ ਇਹ ਕਿ ਉਹ ਗੱਲ ਜਿਹੜੀ ਉਹ ਇਹ ਮਾਫੀ ਵੀ ਮੰਗੇਗਾ ਦਿਲਜੀਤ, ਮੰਗਣੀ ਪੈਣੀ ਇਹਨੂੰ, ਉਹ ਮੰਗੇਗਾ। ਇਹ ਸਾਡੀ ਖਬਰ ਇਹ ਹੋ ਗਈ। ਇਹ ਤੇ ਗੱਲ ਹੋ ਗਈ ਦਿਲਜੀਤ ਦੀ ਤੇ Amitabh Bachchan ਵਾਲੇ ਮਾਮਲੇ ਦੀ। ਦੂਜੀ ਜਿਹੜੀ ਗੱਲ ਮੈਂ Life certificate ਦੀ ਗੱਲ ਕੀਤੀ ਸੀ, ਇਹ 8 ਤਰੀਕ ਨੂੰ ਖਾਲਸਾ ਦੀਵਾਨ ਸੁਸਾਇਟੀ ਐਬਟਸਫੋਰਡ ਦੇ ਵਿੱਚ ਜਿਹੜਾ ਇਹਨਾਂ ਨੇ ਜਾਣਾ ਹੈ ਤੇ ਉੱਥੇ ਜ਼ਾਹਿਰ ਸਿੰਘਾਂ ਨੇ ਵੀ ਜਾਣਾ। ਹੁਣ ਗੱਲ ਇਹ ਵੇ ਕਿ ਇਹ ਹੁੰਦਾ ਕੀ ਹੈ, ਥੋੜ੍ਹਾ ਜਿਹਾ ਜ਼ਰਾ ਸਮਝ ਲਓ ਬੜੇ ਤਸੱਲੀ ਦੇ ਨਾਲ, ਬੜੇ ਧਿਆਨ ਦੇ ਨਾਲ ਕਿ ਕਿਹੜਾ ਕਿਹੜਾ ਬੰਦਾ ਕੀ ਕਰ ਰਿਹਾ। ਇਹ Life certificate ਵੰਡਣ ਜਾਏ ਗਏ ਗੁਰਦੁਆਰੇ ਵਿੱਚ ਜਾਂਦੇ ਨੇ, ਉੱਥੇ ਗੁਰਦੁਆਰਿਆਂ ਦੀ ਜਿਹੜੀ ਕਮੇਟੀਆਂ ਨੇ, ਖਬਰ ਸੁਣ ਲੈਣਾ ਧਿਆਨ ਦੇ ਨਾਲ ਬਿਲਕੁਲ, ਮੈਂ ਤੁਹਾਨੂੰ ਬਿਲਕੁਲ ਬਕਾਇਦਾ ਤੌਰ ਤੇ ਕਨਫਰਮ ਸੋਰਸਸ ਦੇ ਹਵਾਲੇ ਨਾਲ ਖਬਰ ਦੇ ਰਿਹਾ ਕੌਂਸਲੇਟ ਜਾਂਦਾ ਹੈ ਗੁਰਦੁਆਰੇ ਵਿੱਚ ਤੇ ਗੁਰਦੁਆਰੇ ਦੀ ਜਿਹੜੀਆਂ ਕਮੇਟੀਆਂ ਨੇ, ਐਬਸਫੋਰਡ ਹੋ ਗਿਆ, ਦੂਸਰੇ ਹੋ ਗਏ, ਉਹ ਜਨਾਬ ਸਾਰੀਆਂ ਜਿਹੜੀਆਂ ਇਨਫੋਰਮੇਸ਼ਨ ਹੈ ਉਹ ਕੌਂਸਲੇਟ ਦੇ ਸਾਹਮਣੇ ਰੱਖ ਦਿੰਦੀਆਂ, ਕਿਹੜਾ ਬੰਦਾ ਕਿੰਨੇ ਪੈਸੇ ਦਾ ਮਾਲਕ ਹੈ, ਕਿੰਨੀ ਵੱਡੀ ਅਸਾਮੀ ਹੈ, ਕਿੰਨੀ ਕਮਾਈ ਹੈ ਤੇ ਕਿੰਨਾ ਵੱਡਾ ਬਿਜ਼ਨਸਮੈਨ ਹੈ, ਕਿੱਥੋਂ ਕਾਰੋਬਾਰ ਹੈ। ਕਿਉਂ? ਹੁਣ ਤੁਸੀਂ ਸਵਾਲ ਕਰ ਸਕਦੇ ਹੋ ਜੀ ਕਿ ਗੁਰਦੁਆਰੇ ਦੀ ਕਮੇਟੀਆਂ ਕੋਲ ਖਬਰਾਂ ਕਿੱਥੋਂ ਪਤਾ ਲੱਗਦਾ? ਇੱਕ ਤਾਂ ਗੱਲ ਇਹ ਵੇ ਕਿ ਜ਼ਾਹਿਰ ਹੈ ਲੋਕੀ ਬੈਂਕਾਂ 'ਚ ਵੀ ਲੱਗੇ ਨੇ, ਉੱਥੋਂ ਅਕਾਊਂਟ ਦੀ ਇਨਫੋਰਮੇਸ਼ਨ ਵੀ ਗੁਰਦੁਆਰਿਆਂ ਤੱਕ ਪਹੁੰਚ ਜਾਂਦੀ ਆਪਣੀ ਕੌਮ ਦੇ ਵਿੱਚ ਕਿ ਕਿਹੜਾ ਬੰਦਾ ਭਾਰਾ ਹੈ। ਹਰ ਬੰਦੇ ਨੂੰ, ਮਸਜਿਦ ਦੇ ਮੌਲਵੀ ਨੂੰ ਤੇ ਗੁਰਦੁਆਰੇ ਦੇ ਆਪਣਾ ਜਿਹੜਾ ਆਪਣਾ ਹੁੰਦਾ ਉੱਥੇ ਜਿਹੜਾ ਆਪਣਾ ਮੁਖੀਆ, ਉਹਨੂੰ ਸਾਰਾ ਪਤਾ ਹੁੰਦਾ ਕਿ ਮੇਰੇ ਮੁਹੱਲੇ ਵਿੱਚ, ਮੇਰੇ ਸ਼ਹਿਰ ਦੇ ਵਿੱਚ ਕਿਹੜਾ ਕਿਹੜਾ ਬੰਦਾ ਭੁੱਖਾ ਹੈ, ਕਿਹੜਾ ਕਿਹੜਾ ਬੰਦਾ ਜਿਹੜਾ ਨਾ ਆਪਣਾ ਉਹ ਕਰੋੜਪਤੀ ਹੈ ਤੇ ਕਿਹੜਾ ਕਿਹੜਾ ਬੰਦਾ ਅਰਬਪਤੀ। ਇਸ ਗੱਲ ਨੂੰ ਤੁਸੀਂ ਸਾਰੇ ਮੰਨੋ। ਇਨਫੋਰਮੇਸ਼ਨ ਜਿਹੜੀ ਉਹਨਾਂ ਕੋਲ ਹੁੰਦੀ ਹੈ, ਉਹ ਸੰਗਤਾਂ ਦੀ, ਜਿਹੜੇ ਬਿਜ਼ਨਸਮੈਨ ਵੱਡੇ ਨੇ ਉਹ ਖੈਰਾਤ ਵੀ ਕਰਦੇ ਨੇ, ਉਹ ਪੈਸਾ ਵੀ ਦਿੰਦੇ ਨੇ, ਉੱਥੋਂ ਵੀ ਪਤਾ ਲੱਗ ਜਾਂਦਾ। ਤੇ ਕੁਝ ਜਿਹੜੀਆਂ ਉਹ ਗੱਲਾਂ ਜਿਹੜੀਆਂ ਨੇ ਜਾ ਕੇ ਉਹ ਗੁਰਦੁਆਰੇ ਵਿੱਚ ਕਰ ਵੀ ਦਿੰਦੇ ਨੇ ਜੀ ਕਿ ਦੇਖੋ ਰੱਬ ਦੀ ਬੜੀ ਕਿਰਪਾ ਹੈ, ਗੁਰੂ ਦੀ, ਇਹ ਉਹ ਕਰ ਕਰਾ ਕੇ, ਤੇ ਸਾਰਿਆਂ ਨੂੰ ਪਤਾ ਲੱਗ ਜਾਂਦਾ ਲਾਈਫ ਸਟਾਈਲ ਦੇ ਉੱਤੋਂ। ਸਾਰੀ ਇਨਫੋਰਮੇਸ਼ਨ ਜਿਹੜੀ ਗੁਰਦੁਆਰੇ ਕੋਲ ਪਹੁੰਚਦੀ ਹੈ, ਜਿਹੜੇ ਕੌਂਸਲ ਖਾਨੇ ਵਾਲੇ ਨੇ ਹਿੰਦੁਸਤਾਨੀ ਸਰਕਾਰ ਦੇ ਦਹਿਸ਼ਤਗਰਦ ਜਿਹੜੇ ਆਪਣੇ ਨੇ, ਜਿਹੜੇ ਰਾਅ ਦੇ ਏਜੰਟ ਨੇ, ਇਹ ਜਾਂਦੇ ਨੇ ਉੱਥੇ ਕਮੇਟੀਆਂ ਵਿੱਚ, ਉੱਥੋਂ ਪੂਰੀ ਬੰਦੇ ਬੰਦੇ ਦੀ ਇਨਫੋਰਮੇਸ਼ਨ ਲੈ ਕੇ ਵਾਪਸ, ਤੇ ਇਨਫੋਰਮੇਸ਼ਨ ਸਿੱਧਾ ਇੱਥੋਂ ਜਾਂਦੀ ਏ ਅਮਿਤ ਸ਼ਾਹ ਦੇ ਕੋਲ, ਵਾਪਸ ਆਉਂਦੀ ਕਿ ਕਿਹਦੇ ਕਦੋਂ ਕਿੰਨਾ ਪੈਸਾ। ਤੇ ਅਮਿਤ ਸ਼ਾਹ ਸਾਹਿਬ ਜਿਹੜੇ ਦੁਬਾਰਾ ਫੋਨ ਕਰਦੇ ਨੇ ਆਪਣੀ ਪ੍ਰੋਕਸੀਆਂ ਨੂੰ, ਬਿਸ਼ਨੋਈ ਗੈਂਗ ਦੇ ਨੂੰ, ਬਈ ਫਲਾਂ ਬੰਦੇ ਕੋਲੋਂ ਤੁਸੀਂ ਐਕਸਟੋਰਸ਼ਨ ਦੀ ਮੰਗ ਕਰਨੀ ਹੈ, ਪੈਸੇ ਦੀ ਮੰਗ ਕਰਨੀ ਹੈ, ਤੇ ਜਿਹੜਾ ਬੰਦਾ ਪੈਸੇ ਦੇ ਦੇਵੇ ਉਹਦੇ ਕੋਲ ਪੈਸੇ ਲਵੋ, ਉਹਦੇ ਕੋਲ ਅਗਲੀ ਕਿਸ਼ਤ ਫਿਰ ਅਗਲੇ ਸਾਲ ਜਾਂ ਅਗਲੇ ਮਹੀਨੇ, ਤੇ ਜਿਹੜਾ ਬੰਦਾ ਆਕੜ ਜਾਏ ਨਹੀਂ, ਉਹਨੂੰ ਫਿਰ ਗੱਡੀ ਚੜ੍ਹਾ ਦਿਓ। ਭਾਈ ਦਰਸ਼ਨ ਸਿੰਘ ਦਾ ਤੁਹਾਨੂੰ ਪਤਾ ਜਿਹੜਾ ਵਾਕਿਆ ਹੈ ਬਿਜ਼ਨਸਮੈਨ ਦਾ, ਜਿਹੜੇ ਮਰੇ, ਜਿਹਨਾਂ ਨੂੰ ਮਾਰਿਆ ਗਿਆ ਪਿਛਲੇ ਹਫਤੇ, ਉਹਦੀ ਇਨਫੋਰਮੇਸ਼ਨ ਵੀ ਇਸੇ ਤਰ੍ਹਾਂ ਹੀ, ਇਸੇ ਰਾਹੀਂ ਜਿਹੜਾ ਸੀ ਆਪਣਾ ਉਹ। ਮਾੜੀ ਗੱਲ ਹੈ। ਦੇਖੋ ਨਾ ਕਿੱਡਾ ਵੱਡਾ ਕੰਮ ਹੈ ਕਿ ਗੁਰਦੁਆਰੇ ਦੀ ਕਮੇਟੀਆਂ ਨੂੰ ਕਿੱਡਾ ਵੱਡਾ ਕੰਮ ਦਿੱਤਾ ਕੌਮ ਨੇ, ਉਹ ਜਾ ਕੇ ਉੱਥੇ ਕੀ ਕੰਮ ਕਰ ਰਿਹਾ? ਇਹ ਸਿੱਖੀ ਦੀ ਖਿਦਮਤ ਨਹੀਂ ਕਰ ਰਿਹਾ, ਇਹ ਆਪਣੀ ਖਿਦਮਤ ਕਰ ਰਿਹਾ। ਦੁੱਖ ਦੀ ਗੱਲ ਹੈ, ਦੁੱਖ ਦੀ ਗੱਲ ਹੈ, ਦੁੱਖ ਦੀ ਗੱਲ ਹੈ। ਇਸ ਵਾਸਤੇ ਜਿਹੜੇ ਸਿੰਘ ਨੇ, ਜਿਹੜੇ Sikh ਨੇ, ਕੌਮ ਨੇ, ਇਹਨਾਂ ਨੂੰ ਕਮ ਸੇ ਕਮ ਇਹ ਆਪਣੇ ਗੁਰਦੁਆਰਿਆਂ ਦੀਆਂ ਕਮੇਟੀਆਂ ਦੀ ਵੀ ਅਕਾਊਂਟੇਬਿਲਿਟੀ ਕਰਨੀ ਚਾਹੀਦੀ ਕਿ ਤੁਸੀਂ ਜਿਹੜਾ ਨਾ ਆਪਣਾ, ਅਗਰ ਤੁਸੀਂ Sikh ਪੰਥ ਦੇ ਉੱਤੇ, Sikh ਧਰਮ ਦੇ ਜਿਹੜੀ ਤੁਸੀਂ ਵਾਰਸ ਹੋ, ਇੱਥੇ ਤੁਹਾਨੂੰ ਬਿਠਾਇਆ ਹੋਇਆ, ਤੇ ਤੁਸੀਂ ਕਮ ਸੇ ਕਮ ਜਿਹੜਾ ਇਹ ਇਨਫੋਰਮੇਸ਼ਨਾਂ ਲੋਕਾਂ ਦੀਆਂ, ਜ਼ਾਤੀ ਡਾਟਾ ਜਿਹੜਾ ਉਹ ਕੌਂਸਲ ਖਾਨਿਆਂ ਨੂੰ ਨਾ ਦਿਓ, ਕਿਉਂਕਿ ਉਹ ਮੁਸਲਸਲ ਜਿਹੜੇ ਨੇ ਉਹ ਸਿੱਖਾਂ ਦੇ ਐਕਟਿਵਿਸਟਾਂ ਦੇ ਖਿਲਾਫ ਜੰਗ ਕਰ ਰਹੇ ਨੇ, ਮਾਰ ਮਾਰੀ ਲੱਗੇ ਹੋਏ ਨੇ।
ਮੈਂ ਕਿਹਾ ਤੁਹਾਨੂੰ ਜ਼ਰਾ ਦੱਸ ਦਈਏ ਕਿ ਰੂਟ ਕਿਵੇਂ ਚੱਲਦਾ। ਇਹ Life certificate ਜਿਹੜਾ ਬਹਾਨਾ ਹੈ, ਅਸਲ ਕੰਮ ਜਿਹੜਾ ਉਹਨਾਂ ਨੇ ਇਹ ਕਰਨਾ ਹੁੰਦਾ ਇਨਫੋਰਮੇਸ਼ਨ। ਕੱਲ੍ਹ ਨੂੰ ਮੈਂ ਪੂਰੀ ਤਫਸੀਲ ਦੇ ਨਾਲ ਜਾਂ Life certificate ਦੇ ਉੱਤੇ ਵੀ ਜ਼ਿਕਰ ਪੂਰੀ ਤਫਸੀਲ ਦੇ ਨਾਲ ਕਰਾਂਗਾ, ਇਹਦਾ ਮੈਕੈਨਿਜ਼ਮ ਕੀ ਹੈ, ਕਿਉਂ ਕਰਦੇ ਨੇ, ਇਹ ਸਾਰਾ ਤੁਹਾਡੇ ਸਾਹਮਣੇ ਰੱਖਾਂਗੇ। ਤੇ ਚੜ੍ਹਦੀ ਕਲਾ ਤੇ ਰੱਬ ਰਾਖਾ ਜੀ।